ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਬਲਾਕ ਕਲਾਨੌਰ ਅਤੇ ਡੇਰਾ ਬਾਬਾ ਨਾਨਕ ਦੇ ਦੋ ਦਰਜਨਾਂ ਦੇ ਕਰੀਬ ਪਿੰਡਾਂ ਵਿੱਚ ਝੋਨੇ ਦੀਆਂ ਫਸਲਾਂ ਪਿਛਲੇ 5 ਦਿਨਾਂ ਤੋਂ ਸੱਕੀ ਕਿਰਨ ਨਾਲੇ ਦੇ ਪਾਣੀ ਵਿੱਚ ਡੁੱਬੀਆਂ ਹੋਣ ਕਾਰਨ ਝੋਨਾ ਗਲਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਕਿਸਾਨਾਂ ਦੇ ਸਾਹ ਸੁੱਤੇ ਹੋਏ ਹਨ। ਇਸ ਸੰਬੰਧੀ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪਹੁੰਚੇ ਵਾਰਸ ਪੰਜਾਬ ਜਥੇਬੰਦੀ ਦੇ ਸਰਬਜੀਤ ਸਿੰਘ ਬਾਂਕਾ ਨੇ ਕਿਹਾ ਕਿ ਇਸ ਇਲਾਕੇ ਦੀਆਂ ਫਸਲਾਂ ਪਾਣੀ ਵਿੱਚ ਡੁੱਬਣ ਕਾਰਨ ਨਸ਼ਟ ਹੋ ਰਹੀਆਂ ਹਨ ਅਤੇ ਲੋਕਾਂ ਨੂੰ ਘਰ-ਘਰ ਭੇਜਣ ਲਈ ਕਿਸ਼ਤੀਆਂ ਦਾ ਸਹਾਰਾ ਲਿਆ ਜਾ ਰਿਹਾ ਹੈ ਅਤੇ ਲੋੜਵੰਦਾਂ ਨੂੰ ਰਾਸ਼ਨ ਵੀ ਪਹੁੰਚਾਇਆ ਜਾ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ ਬੈਂਕਾ, ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਇੱਥੇ ਅਸੀਂ ਡੇਢ ਗੁਆਰ ਦੇ ਵਿੱਚ ਅਸੀਂ ਆਪਣਾ ਕੈਂਪ ਲਾਇਆ ਹੋਇਆ ਹੈ ਤੇ ਪਿਛਲੇ ਕਰੀਬ 5 ਦਿਨ ਦੇ ਵਿੱਚ ਜਿਹੜੇ ਹੈਗੇ ਆ ਇੱਥੇ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਤੇ ਇਹ ਪਿੱਛੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਕਰੀਬ ਕਾਫੀ ਪਿੰਡ ਨੇ, ਜਿੱਦਾਂ ਕਿ ਰਣਸੀਕਾ, ਤਲਵੰਡੀ, ਰਾਮਪੁਰ, ਨਬੀਪੁਰ ਆਦਿ ਕਰੀਬ 25-26 ਪਿੰਡ ਨੇ, ਜਿਨ੍ਹਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮਾਰ ਆ ਤੇ ਫਸਲਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਚੁੱਕੀਆਂ। ਇਹਦਾ ਮੇਨ ਕਾਰਨ ਆ ਕਿ ਜਿਹੜਾ ਕੋਰੀਡੋਰ ਵਾਲਾ ਹਾਈਵੇ ਆ, ਉਹ ਬਹੁਤ ਉੱਚਾ ਕਰਕੇ ਬਣਾ ਦਿੱਤਾ ਗਿਆ ਹੈ ਤੇ ਇਸ ਪਾਣੀ ਦੀ ਕਿਤੇ ਵੀ ਨਿਕਾਸੀ ਨਹੀਂ ਕੀਤੀ ਗਈ, ਜਿਹਦੇ ਕਾਰਨ ਅੱਜ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ, ਪਸ਼ੂਆਂ ਦਾ ਚਾਰਾ ਤੇ ਉਹਨਾਂ ਦੇ ਘਰ ਦਾ ਸਮਾਨ ਤੇ ਪਸ਼ੂ ਜੋ ਇਹ ਇਸ ਪਾਣੀ ਦੇ ਵਿੱਚ ਵਹਿ ਕੇ ਮਰ ਚੁੱਕੇ ਨੇ। ਤੇ ਇਸ ਵਕਤ ਕਿਸਾਨ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਆ ਕਿ ਉਹਨਾਂ ਦੇ ਘਰ ਇਸ ਵਕਤ ਚਾਰੇ ਵਾਸਤੇ ਇੱਕ ਵੀ ਤੋੜਾ ਜਾਂ ਇੱਕ ਵੀ ਤੁਸੀਂ ਕਹਿ ਲਓ ਖਲ ਫੀਡ ਉਹਨਾਂ ਦੇ ਕੋਲ ਨਹੀਂ ਆ। ਤੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਕਿ ਇੱਥੇ ਸਭ ਤੋਂ ਜ਼ਿਆਦਾ ਜਿਹੜੀ ਮਾਰ ਵਾ ਉਹ ਪਸ਼ੂ ਝੱਲ ਰਹੇ ਆ, ਤੇ ਤੁਸੀਂ ਪਸ਼ੂਆਂ ਵਾਸਤੇ ਵੱਧ ਤੋਂ ਵੱਧ ਅਚਾਰ ਤੇ ਸੁੱਕੀ ਰਸਦ ਜ਼ਰੂਰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Punjabi Jagran ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਹਿੰਦਰ ਸਿੰਘ ਅਰਲੀਪੰਨ। ਸਾਰਿਆਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡ ਰਸੀਕਾ ਤਲਾ ਤੋਂ ਇਲਾਵਾ ਤਰਪੱਲਾ, ਚੌੜਾ, ਰਾਮਪੁਰਾ, ਇਹ ਪਾਣੀ ਦੀ ਲਪੇਟ ਵਿੱਚ ਆਏ ਹੋਏ ਹਨ, ਜਿੱਥੇ 5 ਦਿਨ ਤੋਂ ਪਾਣੀ ਇਹ ਜਿਹੜਾ ਇਹ ਖੇਤਾਂ ਵਿੱਚ ਖੜਾ ਹੋਇਆ ਹੈ। ਅਤੇ ਇਸ ਲੋਕਾਂ ਦੀ ਸਹਾਇਤਾ ਕਰਨ ਲਈ ਜਿੱਥੇ ਵੱਖ-ਵੱਖ ਜਥੇਬੰਦੀਆਂ ਆ ਰਹੀਆਂ ਨੇ, ਉੱਥੇ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਆ, ਉਹਨਾਂ ਵੱਲੋਂ ਵੀ ਆਪਣੀਆਂ ਕਿਸ਼ਤੀਆਂ ਦੇ ਸਹਾਰੇ ਨਾਲ ਜਿਹੜੇ ਲੋੜਵੰਦ ਜਿਹੜੇ ਆ, ਇਹ ਪਿੰਡਾਂ ਜਿਹੜੇ ਸੰਪਰਕ ਟੁੱਟ ਚੁੱਕਾ ਹੈ, ਉਹਨਾਂ ਨੂੰ ਪਾਣੀ ਦਾ, ਖਾਣ ਪੀਣ ਵਾਲਾ ਰਾਸ਼ਨ ਦਾ ਜਿਹੜਾ ਵਾ ਰਸਦਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ ਅਤੇ ਕਿਸ਼ਤੀ ਰਾਹੀਂ ਆਰ ਪਾਰ ਵੀ ਲੋਕਾਂ ਨੂੰ ਲਿਜਾਇਆ ਜਾ ਰਿਹਾ ਹੈ। ਆਹ ਵੇਖੋ ਸਾਹਮਣੇ ਕਿਸ਼ਤੀ ਵਿੱਚ ਵੀ ਜਾ ਰਹੀਆਂ ਜਿਹੜੀਆਂ ਸੰਗਤਾਂ ਜਿਹੜੀਆਂ ਵਾ, ਉਹਨਾਂ ਨੂੰ ਉਹ ਪਹੁੰਚਾ ਵੀ ਰਹੇ ਹਨ ਅਤੇ ਤੁਹਾਨੂੰ ਇਸ ਮੌਕੇ ਲੋਕਾਂ ਦੀ ਮਦਦ ਵੀ ਕਰ ਰਹੇ ਹਨ।
ਭਾਜੀ, ਨਾਮ ਮੇਰਾ ਬਲਦੇਵ ਸਿੰਘ ਆ ਤੇ ਚੌਕਰ ਜਿਹੜਾ ਡੰਗਰਾਂ ਨੂੰ ਲਿਆ ਕੇ ਪਾਉਣ ਡਏ ਆ। ਪਿੰਡ ਸਾਡਾ ਬਿਲਕੁਲ ਠੀਕ ਆ, ਜਿਹੜੇ ਆ ਬਾਹਰ ਫਸਲਾਂ ਸਭ ਬਰਬਾਦ ਹੋ ਗਈਆਂ ਨੇ। ਘੱਟੋ ਘੱਟ ਮੈਨੂੰ ਪਤਾ ਵੀ 80-90 ਕਿੱਲੇ ਜਿਹੜੇ ਸਾਡੇ ਇੱਧਰ ਲਾਗੇ ਲਾਗੇ ਜਿਹੜੇ ਸਾਡੇ ਹਰੀਮਾ ਵਾ ਤੇ ਐਸੇ ਪਾਸੇ ਹੀ, ਉਧਰਲੇ ਪਾਸੇ ਦੀ ਗੱਲ ਵੱਖਰੀ, ਇੱਧਰਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਮੇਰਾ ਆਪਣਾ ਵਾ ਜਿਹੜਾ 3 ਕਿੱਲੇ ਮੇਰੀ ਆਪਣੀ ਪੈਲੀ ਹੈ, 5 ਕਿੱਲੇ ਮੈਂ ਠੇਕੇ ਤੇ ਲਈ ਹੈ, ਸਾਰੀ ਮੇਰੀ ਬਰਬਾਦ ਹੋ ਗਈ।
ਬਿਲਕੁਲ ਜੋ ਕੁਝ ਵੀ 1% ਵੀ ਨਹੀਂ ਗਾ ਰਿਹਾ, ਨਾ ਉਹ ਰਹਿਣਾ ਹੀ ਹੈ। ਅਜੇ ਪਾਣੀ ਮੇਰੀ ਪੈਲੀ ਦੇ ਵਿੱਚ ਅਜੇ ਵੀ ਪਾਣੀ ਬੰਦਾ ਡੋਬੂ ਪਾਣੀ ਹੈ ਜੀ।
ਕਲਾਨੌਰ ਤੋਂ ਮਹਿੰਦਰ ਸਿੰਘ ਅਲੀਪਨ ਦੀ ਰਿਪੋਰਟ, Punjabi Jagran.